ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਜੋ ਅਸੀਂ ਕੋਠੀ ਦੀ ਵੀਡੀਓ ਲੈ ਕੇ ਆਏ ਹਾਂ, ਇਹ ਕੋਠੀ ਦੋ ਮੰਜ਼ਿਲਾ ਬਣੀ ਹੋਈ ਹੈ। ਇੱਕ ਸੌ ਅਠੱਤੀ ਗਜ ਜਗ੍ਹਾ ਵਿੱਚ ਬਣੀ ਹੋਈ ਹੈ ਜੀ ਇਹ। ਫਰੰਟ ਤੋਂ ਸਾਰੇ ਦੇਖ ਹੀ ਲਈ ਹੈ ਜੀ। ਗੇਟ ਵੱਡਾ ਲੱਗਾ ਹੋਇਆ, ਕਾਰ ਸਿੱਧੀ ਅੰਦਰ ਜਾਂਦੀ ਹੈ, ਟਾਇਲ ਸਾਰੀ ਲੱਗੀ ਹੋਈ ਹੈ। ਬਾਕੀ ਤੁਹਾਨੂੰ ਸਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਦਿੰਨੇ ਆ। ਪੇਂਟ ਦਾ ਕੰਮ, ਦਰਵਾਜ਼ਿਆਂ ਦਾ ਕੰਮ ਸਾਰਾ ਓਕੇ ਰਿਪੋਰਟ ਹੋਇਆ ਹੈ ਜੀ। ਇੱਕ ਸਾਈਡ ਤੋਂ ਪੌੜੀਆਂ ਉੱਪਰ ਜਾ ਰਹੀਆਂ ਹਨ, ਪੌੜੀਆਂ 'ਚ ਪੱਥਰ ਲੱਗਾ ਹੋਇਆ, ਗ੍ਰਿਲ ਲੱਗੀ ਹੋਈ ਹੈ ਸਟੀਲ ਦੀ। ਤੇ ਲੋਬੀ ਏਰੀਆ 'ਚ ਵੜਦਿਆਂ ਨਾਲ ਹੀ ਤੁਸੀਂ ਦੇਖ ਸਕਦੇ ਹੋ, ਇੱਕ ਦੀਵਾਰ ਤੇ ਵਾਲਪੇਪਰ ਲੱਗਾ ਹੋਇਆ, ਐਲਈਡੀ ਪੈਨਲ ਲੱਗਾ ਹੋਇਆ, ਛੱਤ ਤੇ ਸਾਰੀ ਡਾਊਨ ਸੀਲਿੰਗ ਹੋਈ ਹੋਈ ਹੈ ਤੇ ਇੱਕ ਪਾਸੇ ਖਿੜਕੀ ਲੱਗੀ ਹੋਈ ਹੈ ਵੈਂਟੀਲੇਸ਼ਨ ਵਾਸਤੇ ਤੇ ਓਪਨ ਕਿਚਨ ਬਣਾਈ ਹੋਈ ਹੈ। ਸਭ ਤੋਂ ਪਹਿਲਾਂ ਤੁਹਾਨੂੰ ਕਿਚਨ ਦਿਖਾ ਦਿੰਨੇ ਆ। ਸਾਰੀ ਕਿਚਨ ਮੋਡਿਊਲਰ ਤਿਆਰ ਹੋਈ ਹੋਈ ਹੈ ਜੀ। ਖਾਨੇ ਵਗੈਰਾ ਸਾਰੇ ਬਣੇ ਹੋਏ ਹਨ। ਕਿਚਨ ਤੇ ਵੀ ਡਾਊਨ ਸੀਲਿੰਗ ਉੱਪਰ ਹੋਈ ਹੋਈ ਹੈ ਤੇ ਇੱਕ ਸਾਈਡ ਤੇ ਇੱਧਰ ਵੀ ਖਿੜਕੀ ਲੱਗੀ ਹੋਈ ਹੈ ਵੈਂਟੀਲੇਸ਼ਨ ਵਾਸਤੇ। ਅੱਜ ਫਸਟ ਬੈੱਡਰੂਮ ਬਣਿਆ ਹੋਇਆ। ਇਹਦੇ ਵਿੱਚ ਵੀ ਕਮਰੇ 'ਚ ਸਾਰੀ ਡਾਊਨ ਸੀਲਿੰਗ ਹੋਈ ਹੋਈ ਹੈ। ਇੱਕ ਦੀਵਾਰ ਤੇ ਵਾਲਪੇਪਰ ਦਾ ਕੰਮ ਹੋਇਆ, ਬਾਕੀ ਦੀਵਾਰ ਤੇ ਪੇਂਟ ਹੋਇਆ ਹੋਇਆ। ਤੇ ਸਾਹਮਣੇ ਪਾਸੇ ਲੱਕੜ ਦੀ ਅਲਮਾਰੀ ਬਣੀ ਹੋਈ ਹੈ ਕੱਪੜੇ ਰੱਖਣ ਵਾਸਤੇ ਤੇ ਇਹਦੇ ਨਾਲ ਅਟੈਚ ਵਾਸ਼ਰੂਮ ਬਣਿਆ ਹੋਇਆ। ਵਾਸ਼ਰੂਮ ਵਿੱਚ ਵੀ ਸਾਰੀ ਟਾਇਲ ਲੱਗੀ ਹੋਈ ਹੈ, ਦੀਵਾਰ ਤੇ ਵੀ ਅਤੇ ਫਰਸ਼ ਤੇ ਵੀ। ਟੂਟੀਆਂ, ਸ਼ਾਵਰ ਦਾ ਕੰਮ ਸਾਰਾ ਹੋਇਆ ਹੋਇਆ। ਨਾਲ ਇਹਦੇ ਐਲਈਡੀ ਪੈਨਲ ਲੱਗਾ ਹੋਇਆ ਰੂਮ ਵਿੱਚ। ਇਹਦੇ ਨਾਲ ਹੀ ਦੂਜਾ ਰੂਮ ਬਣਿਆ ਹੋਇਆ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ ਜੀ। ਦੂਜੇ ਬੈੱਡਰੂਮ ਵਿੱਚ ਵੀ ਪਹਿਲੇ ਬੈੱਡਰੂਮ ਵਾਂਗੂ ਹੀ ਐਲਈਡੀ ਪੈਨਲ ਲੱਗਾ ਹੋਇਆ ਅਤੇ ਛੱਤ ਤੇ ਡਾਊਨ ਸੀਲਿੰਗ ਹੋਈ ਹੋਈ ਹੈ। ਇੱਕ ਦੀਵਾਰ ਤੇ ਵਾਲਪੇਪਰ ਦਾ ਕੰਮ ਹੋਇਆ ਹੈ ਅਤੇ ਲੱਕੜ ਦੀ ਅਲਮਾਰੀ ਬਣੀ ਹੋਈ ਹੈ ਜੀ। ਇਹਦੇ ਨਾਲ ਵੀ ਅਟੈਚ ਵਾਸ਼ਰੂਮ ਬਣਿਆ ਹੋਇਆ। ਵਾਸ਼ਰੂਮ 'ਚ ਸਾਰੇ ਟਾਇਲ ਵਗੈਰਾ ਲੱਗੀ ਹੋਈ ਹੈ ਇੱਧਰ ਵੀ। ਆਹ ਦੇਖੋ ਜੀ, ਆਹ ਅਲਮਾਰੀ ਬਣੀ ਹੋਈ ਹੈ। ਕਪੜ ਦਾ ਕੰਮ ਸਾਰਾ ਹੋਇਆ ਹੈ ਜੀ। ਉੱਪਰ ਵੀ ਸਾਰੇ ਖਾਨੇ ਬਣੇ ਹੋਏ ਨੇ ਛੱਤ ਤੱਕ। ਅਲਮਾਰੀ ਦੇ ਨਾਲ ਬਿਲਕੁਲ ਡਰੈਸਿੰਗ ਟੇਬਲ ਬਣਾਇਆ ਹੋਇਆ, ਸ਼ੀਸ਼ਾ ਲੱਗਾ ਹੋਇਆ ਜੀ ਉੱਧਰ ਵੀ। ਇੱਧਰ ਵੀ ਐਲਈਡੀ ਪੈਨਲ ਲੱਗਾ ਹੋਇਆ ਜੀ। ਬਾਕੀ ਤੁਸੀਂ ਦੇਖ ਹੀ ਰਹੇ ਹੋ ਸਾਰਾ। ਕੋਠੀ ਦੇ ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਹਾਨੂੰ ਬੋਲ ਕੇ ਵੀ ਦੱਸ ਦਿੰਨਾ, ਚੁਰਾਸੀ ਦੋ ਸੌ ਚੁਹੱਤਰ ਪੰਜਾਹ ਸੱਤ ਸੌ ਇਕੱਤੀ, ਇਹ ਜੀ ਮਾਲਕਾਂ ਦਾ ਨੰਬਰ ਹੈ। ਤੁਸੀਂ ਕੋਠੀ ਬਾਰੇ ਕੁਝ ਵੀ ਪੁੱਛਣਾ ਹੋਵੇ ਤਾਂ ਮਾਲਕਾਂ ਨੂੰ ਫੋਨ ਕਰਕੇ ਪੁੱਛ ਸਕਦੇ ਹੋ। ਤੁਹਾਨੂੰ ਦੂਜੀ ਮੰਜ਼ਿਲ ਵੀ ਦਿਖਾ ਦਿੰਨੇ ਆ ਜੀ ਤੇ ਨਾਲ ਤੁਹਾਨੂੰ ਕੋਠੀ ਦਾ ਐਡਰੈਸ ਵੀ ਦੱਸ ਦਿੰਨੇ ਆ।
ਦੂਜੀ ਮੰਜ਼ਿਲ ਤੇ ਵੀ ਸਾਰਾ ਡਾਊਨ ਸੀਲਿੰਗ ਦਾ ਕੰਮ ਹੋਇਆ ਹੋਇਆ, ਲਾਈਟਿੰਗ ਦਾ ਸਾਰਾ ਕੰਮ ਹੋਇਆ ਹੋਇਆ। ਆਹ ਦੇਖੋ ਜੀ, ਸਾਰੇ ਪਾਸੇ ਤੁਹਾਨੂੰ ਕੈਮਰਾ ਘੁਮਾ ਕੇ ਦਿਖਾ ਰਹੇ ਹਾਂ। ਪੌੜੀਆਂ ਤੇ ਸਟੀਲ ਦੀ ਗ੍ਰਿਲ ਲੱਗੀ ਹੋਈ ਹੈ, ਨਾਲ ਵਾਧਰੇ ਤੇ ਵੀ ਸਟੀਲ ਦੀ ਗ੍ਰਿਲ ਸਾਰੀ ਲੱਗੀ ਹੋਈ ਹੈ, ਤੁਹਾਨੂੰ ਉਹ ਵੀ ਦਿਖਾ ਦਿੰਦੇ ਹਾਂ। ਦੇਖੋ ਜੀ, ਨਾਲ ਸ਼ੀਸ਼ੇ ਦਾ ਵੀ ਕੰਮ ਹੋਇਆ ਹੋਇਆ। ਕੋਠੀ ਪੂਰੀ ਰੂਹ ਨਾਲ ਤਿਆਰ ਕੀਤੀ ਗਈ ਹੈ ਜੀ। ਕੋਠੀ ਵਿੱਚ ਕੋਈ ਕਮੀ ਨਹੀਂ ਛੱਡੀ। ਮਟੀਰੀਅਲ ਸਾਰਾ ਬਹੁਤ ਵਧੀਆ ਲੱਗਾ ਹੋਇਆ ਜੀ। ਉੱਪਰਲੇ ਪਾਸੇ ਵੀ ਦੇਖੋ ਤੁਸੀਂ, ਓਪਨ ਕਿਚਨ ਬਣਾਈ ਹੋਈ ਹੈ, ਸੇਮ ਟੂ ਸੇਮ ਜਿੱਦਾਂ ਨੀਚੇ ਬਣਾਈ ਹੋਈ ਸੀ। ਉੱਪਰ ਵੀ ਸਾਰੇ ਡਾਊਨ ਸੀਲਿੰਗ ਹੋਈ ਹੋਈ ਹੈ, ਬਾਕੀ ਤੁਸੀਂ ਦੇਖ ਹੀ ਰਹੇ ਹੋ। ਉੱਪਰਲਾ ਵੀ ਰੂਮ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ ਜੀ, ਇੱਧਰ ਵੀ ਇੱਕ ਸਾਈਡ ਤੇ ਖਿੜਕੀ ਲੱਗੀ ਹੋਈ ਹੈ ਵੈਂਟੀਲੇਸ਼ਨ ਵਾਸਤੇ ਰੂਮ 'ਚ, ਤੇ ਰੂਮ 'ਚ ਸਾਰੀ ਡਾਊਨ ਸੀਲਿੰਗ ਹੋਈ ਹੋਈ ਹੈ ਜੀ। ਤੇ ਨਾਲ ਇਹਦੇ ਅਟੈਚ ਵਾਸ਼ਰੂਮ ਬਣਿਆ ਹੋਇਆ, ਤੁਹਾਨੂੰ ਵਾਸ਼ਰੂਮ ਵੀ ਦਿਖਾ ਦਿੰਨੇ ਆ ਜੀ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਕੋਠੀ ਦਾ ਐਡਰੈਸ ਤੁਹਾਨੂੰ ਮੈਂ ਦੱਸ ਦੇਣਾ ਜੀ, ਸੰਨੀ ਇਨਕਲੇਵ, ਸੈਕਟਰ ਇੱਕ ਸੌ ਪੱਚੀ, ਚੁੰਗੀਆ ਰੋਡ, ਮੋਹਾਲੀ। ਇੱਥੇ ਜੀ ਇਹ ਕੋਠੀ ਬਣੀ ਹੋਈ ਹੈ। ਇਹਦੇ ਨੇੜੇ K F C, V R mall, Subway, ਵੱਡਾ ਸਕੂਲ, ਵੱਡਾ ਪਾਰਕ, ਸਾਰਾ ਕੁਛ ਇਹਦੇ ਨੇੜੇ ਹੈਗਾ ਜੀ। ਸਾਡੇ ਕਾਫੀ ਵੀਰਾਂ ਅਤੇ ਭੈਣਾਂ ਨੇ ਕਿਹਾ ਸੀਗਾ ਕਮੈਂਟ ਵਿੱਚ ਕਿ ਤੁਸੀਂ ਮੋਹਾਲੀ ਵਾਲੀ ਸਾਈਡ ਤੋਂ ਕਿਸੇ ਕੋਠੀ ਦੀ ਵੀਡੀਓ ਲੈ ਕੇ ਆਓ ਜੀ, ਸਾਨੂੰ ਉੱਧਰਲੇ ਪਾਸੇ ਕੋਠੀ ਚਾਹੀਦੀ ਹੈ। ਤਾਂ ਉਹਨਾਂ ਦੀ ਡਿਮਾਂਡ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਮੋਹਾਲੀ ਵਾਲੀ ਸਾਈਡ ਤੋਂ ਕੋਠੀ ਦੀ ਵੀਡੀਓ ਲੈ ਕੇ ਆਏ ਹਾਂ ਜੀ। ਦੂਜੀ ਮੰਜ਼ਿਲ ਪਿਛਲੇ ਪਾਸੇ ਦੇਖੋ ਜੀ, ਇਹ ਸਾਰੀ ਓਪਨ ਏਰੀਆ ਬਣਿਆ ਹੋਇਆ, ਫਰਸ਼ ਤੇ ਸਾਰੀ ਟਾਇਲ ਲੱਗੀ ਹੋਈ ਹੈ, ਨਾਲ ਲੋਹੇ ਦੀ ਪੌੜੀਆਂ ਉੱਪਰ ਚੜ੍ਹਦੀਆਂ ਹਨ ਪਿਛਲੇ ਪਾਸੋਂ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।